ਦੋਸਤੋ, ਦੱਸੋ ਇੱਥੇ ਇਹ ਮਾਸੂਮ ਦਸ ਮਹੀਨਿਆਂ ਦੇ ਬੱਚੇ ਦਾ ਕੀ ਕਸੂਰ ਸੀ, ਜਿਹੜਾ ਦੋ ਵੱਡਿਆਂ ਦੀ ਲੜਾਈ ਦੀ ਚਪੇਟ ਦੇ ਵਿੱਚ ਆ ਗਿਆ? ਘਟਨਾ ਸਾਹਮਣੇ ਆ ਰਹੀ ਹੈ ਜੀ ਲੁਧਿਆਣਾ ਤੋਂ, ਜਿੱਥੇ ਇੱਕ ਗਰੀਬ ਮੋਮੋਜ਼ ਦੀ ਰੇਹੜੀ ਲਾਉਂਦਾ ਸੀ, ਤਾਂ ਉਹਦੇ ਕੋਲ ਇੱਕ ਗਾਹਕ ਆਉਂਦਾ, ਜਿਹੜਾ ਕਹਿੰਦੇ ਕਿ ਦੱਸਿਆ ਜਾ ਰਿਹਾ ਕਿ ਉਹ ਅਕਸਰ ਹੀ ਆਉਂਦਾ ਰਹਿੰਦਾ ਸੀ। ਤਾਂ ਉਹ ਮੋਮੋਜ਼ ਦੀ ਮੰਗ ਕਰਦਾ ਰੇਹੜੀ ਵਾਲੇ ਤੋਂ। ਰੇਹੜੀ ਵਾਲਾ ਜਦੋਂ ਉਹਨੂੰ ਮੋਮੋਜ਼ ਪਾ ਕੇ ਦਿੰਦਾ, ਤਾਂ ਉਹ ਬੰਦਾ ਕਹਿੰਦਾ ਕਿ ਤੇਰੇ ਮੋਮੋਜ਼ ਠੰਡੇ ਨੇ, ਤਾਂ ਇਹਨਾਂ ਨੂੰ ਗਰਮ ਕਰਕੇ ਦੇ। ਤਾਂ ਰੇਹੜੀ ਵਾਲਾ ਉਹਨੂੰ ਕਹਿੰਦਾ ਕਿ ਇਹ ਤੁਸੀਂ ਸੁੱਟ ਦਿਓ ਤੇ ਮੈਂ ਤੁਹਾਨੂੰ ਹੋਰ ਜਿਹੜੇ ਮੋਮੋਜ਼ ਨੇ ਉਹ ਗਰਮ ਕਰਕੇ ਦੇ ਦਿੰਨਾ ਵਾਂ। ਤਾਂ ਇਹਨਾਂ ਦੇ ਵਿੱਚ ਉਹਨਾਂ ਦੀ ਤੂ ਤੂ ਮੈਂ ਮੈਂ ਹੋ ਜਾਂਦੀ ਹੈ, ਕਿਉਂਕਿ ਜਿਹੜਾ ਗਾਹਕ ਆ ਉਹ ਕਹਿੰਦਾ ਇਹੀ ਮੋਮੋਜ਼ ਮੈਨੂੰ ਗਰਮ ਕਰਕੇ ਦੇ, ਤੇ ਰੇਹੜੀ ਵਾਲਾ ਕਹਿੰਦਾ ਇਹ ਜੂਠੇ ਨੇ, ਬਾਕੀ ਕਸਟਮਰਾਂ ਨੇ ਵੀ ਖਾਣਾ, ਤਾਂ ਫਿਰ ਇਹ ਗੱਲ ਸਹੀ ਨਹੀਂ ਗੀ, ਤੁਹਾਨੂੰ ਮੈਂ ਨਵੇਂ ਮੋਮੋਜ਼ ਗਰਮ ਕਰਕੇ ਦੇ ਦਿੰਨਾ। ਜਿੱਥੋਂ ਉਹਨਾਂ ਦਾ ਲੜਾਈ ਝਗੜਾ ਦੱਸਿਆ ਜਾ ਰਿਹਾ ਕਿ ਕਾਫੀ ਜ਼ਿਆਦਾ ਵੱਧ ਗਿਆ, ਤੇ ਜਿਹੜਾ ਗਾਹਕ ਸੀ ਉਹ ਇੰਨਾ ਗੁੱਸੇ ਦੇ ਵਿੱਚ ਆ ਗਿਆ ਕਿ ਉਹਨੇ ਜਿਹੜਾ ਮੋਮਜ਼ ਵਾਲਾ ਸੀ ਉਹਦੀ ਰੇਹੜੀ ਦੀ ਪਲਟੀ ਮਾਰ ਦਿੱਤੀ। ਤਾਂ ਜਦੋਂ ਉਹਨੇ ਉਸ ਦੀ ਰੇਹੜੀ ਮੂਧੀ ਕਰ ਦਿੱਤੀ, ਸੁੱਟ ਦਿੱਤੀ, ਤਾਂ ਉਹ ਜਿਹੜਾ ਰੇਹੜੀ ਵਾਲਾ ਸੀ ਉਹਦੇ ਮਾਸੂਮ ਬੱਚੇ ਕੋਲ ਹੀ ਮੰਜੇ ਤੇ ਬੈਠੇ ਹੁੰਦੇ ਆ, ਜਿਨ੍ਹਾਂ ਦੇ ਉੱਪਰ ਜਿਹੜਾ ਗਰਮ ਤੇਲ ਸੀਗਾ, ਮੋਮਜ਼ ਨੂੰ ਗਰਮ ਕਰਨ ਵਾਲਾ ਤੇਲ ਸੀ, ਉਹ ਉਬਲਦਾ ਹੋਇਆ ਗਰਮ ਤੇਲ ਬੱਚਿਆਂ ਦੇ ਉੱਪਰ ਪੈ ਗਿਆ, ਜਿਹਦੇ ਵਿੱਚੋਂ ਜਿਹੜਾ ਇੱਕ ਦਸ ਸਾਲਾਂ ਦਾ ਮਾਸੂਮ ਬੱਚਾ ਸੀ ਉਹਦੇ ਉੱਪਰ ਬਹੁਤ ਜ਼ਿਆਦਾ ਤੇਲ ਜਿਹੜਾ ਪੈ ਗਿਆ ਤੇ ਉਹਦੀ ਜਿਹੜੀ ਹਾਲਤ ਆ ਬਹੁਤ ਜ਼ਿਆਦਾ ਸੀਰੀਅਸ ਆ, ਨਾਜ਼ੁਕ ਆ। ਇਸ ਟਾਈਮ ਉਹ ਜਿਹੜਾ ਬੱਚਾ ਹਸਪਤਾਲ ਦੇ ਵਿੱਚ ਦਾਖਲ ਆ। ਇਹ ਪੂਰੀ ਘਟਨਾ ਰੇਹੜੀ ਵਾਲੇ ਨੇ, ਉਹਦੀ ਪਤਨੀ ਨੇ ਮੀਡੀਆ ਦੇ ਸਾਹਮਣੇ ਦੱਸੀ, ਤੇ ਉਹਨਾਂ ਦਾ ਇਹ ਵੀ ਇਲਜ਼ਾਮ ਆ ਕਿ ਜਿਹੜਾ ਉਹ ਕਸਟਮਰ ਆਉਂਦਾ, ਪਹਿਲਾਂ ਵੀ ਉਹ ਅਕਸਰ ਹੀ ਆਉਂਦਾ ਜਾਂਦਾ, ਪਰ ਪੈਸੇ ਕਦੇ ਨਹੀਂ ਦੇ ਕੇ ਗਿਆ। ਇਸ ਗੱਲ ਵਿੱਚ ਕਿੰਨੀ ਸੱਚਾਈ ਆ ਕਿੰਨੀ ਨਹੀਂ, ਇਹ ਤਾਂ ਤਫਤੀਸ਼ ਤੋਂ ਬਾਅਦ ਪਤਾ ਚੱਲੂਗਾ। ਪਰ ਗਰੀਬਾਂ ਨਾਲ ਅਕਸਰ ਹੁੰਦਾ ਅਜਿਹਾ ਹੀ ਆ ਕਿ ਸਾਡੇ ਲੋਕ ਭੋਰਾ ਵੀ ਆਪਣੇ ਗੁੱਸੇ ਨੂੰ ਕੰਟਰੋਲ ਨਹੀਂ ਕਰਦੇ ਤੇ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਖਾਸ ਤੌਰ ਤੇ ਜਿੱਥੇ ਸਾਹਮਣੇ ਕੋਈ ਗਰੀਬ ਗੁਰਬਾ ਹੋਵੇ। ਆਪ ਨੂੰ ਉੱਚੇ ਨੂੰ ਆਪ ਤੋਂ ਉੱਚੇ ਨੂੰ ਦੇਖ ਕੇ ਤਾਂ ਕਿਤੇ ਨਾ ਕਿਤੇ ਉਹ ਲਿਫ ਜਾਂਦੇ ਨੇ, ਪਰ ਜਿੱਥੇ ਸਾਹਮਣੇ ਗਰੀਬ ਗੁਰਬਾ ਹੋਵੇ ਤਾਂ ਉਹਦੇ ਤੇ ਆਪਣਾ ਜਿਹੜਾ ਛੋਟੀ ਛੋਟੀ ਗੱਲੋਂ ਲੋਕ ਰੋਬ ਜ਼ਰੂਰ ਝਾੜਦੇ ਨੇ। ਇਸ ਘਟਨਾ ਦੀ ਪੂਰੀ ਕੀ ਸੱਚਾਈ ਆ, ਇਹ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਚੱਲੂਗਾ, ਜਦੋਂ ਕਿਉਂਕਿ ਜਿਹੜਾ ਉਹ ਪਰਿਵਾਰ ਆ ਉਹ ਮੰਗ ਕਰ ਰਿਹਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਏ, ਪੁਲਿਸ ਇਹਨਾਂ ਜਿਹੜਾ ਉਹ ਕਸਟਮਰ ਆ ਜਿਹਨੇ ਸਾਡੇ ਬੱਚੇ ਦਾ ਇਹ ਹਾਲ ਕੀਤਾ ਏ ਉਹਦੇ ਉੱਪਰ ਕਾਨੂੰਨੀ ਕਾਰਵਾਈ ਕਰੇ, ਕਿਉਂਕਿ ਬੱਚੇ ਦੀ ਹਾਲਤ ਬਹੁਤ ਗੰਭੀਰ ਦੱਸੀ ਜਾ ਰਹੀ ਆ। ਪਤਾ ਨਹੀਂ ਬੱਚੇ ਦਾ ਕੀ ਹੋਣਾ ਏ, ਕਿਉਂਕਿ ਬੱਚੇ ਦੇ ਉੱਪਰ ਬਹੁਤ ਜ਼ਿਆਦਾ ਗਰਮ ਤੇਲ ਪੈ ਗਿਆ ਤੇ ਬੱਚਾ ਜਿਹੜਾ ਹੈਗਾ ਮਸਾਂ ਦਸ ਮਹੀਨੇ ਦਾ ਏ, ਜਿਹਦੀ ਹਾਲਤ ਨਾਜ਼ੁਕ ਬਣੀ ਹੋਈ ਆ। ਪਰ ਇੱਥੇ ਸੋਚਣ ਵਾਲੀ ਗੱਲ ਇਹ ਆ ਕਿ ਸਾਡੇ ਲੋਕਾਂ ਦਾ ਗੁੱਸਾ ਨਿੱਕੀ ਨਿੱਕੀ ਗੱਲ ਤੋਂ ਕਿੰਨਾ ਵੱਧ ਗਿਆ ਏ। ਇਸ ਪੂੰਜੀਵਾਦੀ ਦੌੜ ਨੇ, ਇਸ ਇੰਟਰਨੈਟ ਦੀ ਦੌੜ ਨੇ ਲੋਕਾਂ ਦੇ ਦਿਮਾਗ ਕਿਹੋ ਜਿਹੇ ਬਣਾ ਦਿੱਤੇ ਆ ਕਿ ਲੋਕ ਇਕੱਲੇ ਇਕੱਲੇ ਰਹਿਣਾ ਪਸੰਦ ਕਰਦੇ ਨੇ। ਸਾਂਝੀਵਾਲਤਾ ਤੇ ਕਿਸ ਸਹਿਣਸ਼ੀਲਤਾ ਦੀ ਭਾਵਨਾ ਉਹਨਾਂ ਦੇ ਵਿੱਚੋਂ ਖਤਮ ਹੁੰਦੀ ਜਾ ਰਹੀ ਹੈ। ਨਿੱਕੀ ਜਿਹੀ ਗੱਲ ਤੋਂ ਉਹ ਇੰਨਾ ਬੁਖਲਾਹਟ ਵਿੱਚ ਆ ਜਾਂਦੇ ਨੇ ਕਿ ਵੱਡੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ।
ਪਿਛਲੇ ਕੁਝ ਸਾਲ ਪਹਿਲਾਂ ਇੱਕ ਘਟਨਾ ਬਹੁਤ ਜ਼ਿਆਦਾ ਮਤਲਬ ਵਾਇਰਲ ਹੋਈ ਸੀਗੀ, ਮੀਡੀਆ ਦੇ ਵਿੱਚ ਆਈ ਸੀ ਕਿ ਇੱਕ ਮਾਂ ਜਿਹੜੀ ਆਪਣੇ ਬੱਚੇ ਨੂੰ ਨੁਹਾ ਰਹੀ ਸੀਗੀ, ਬਠਿੰਡੇ ਦੀ ਇੱਕ ਘਟਨਾ ਸੀਗੀ। ਤਾਂ ਉਹ ਮਾਂ ਨੇ ਬੱਚਾ ਨਹਾਉਂਦਾ ਨਹੀਂ ਸੀ, ਜਿਵੇਂ ਅਕਸਰ ਹੀ ਬੱਚੇ ਸ਼ਰਾਰਤਾਂ ਕਰਦੇ ਹੁੰਦੇ ਨੇ, ਉਹ ਵੀ ਬੱਚਾ ਸ਼ਰਾਰਤਾਂ ਕਰ ਰਿਹਾ ਸੀ ਤੇ ਮਾਂ ਇੰਨਾ ਗੁੱਸੇ ਦੇ ਵਿੱਚ ਆ ਗਈ ਕਿ ਉਹਨੇ ਆਪਣੇ ਬੱਚੇ ਦੇ ਪੇਟ ਦੇ ਵਿੱਚ ਕੋਈ ਤਿੱਖੀਆਂ ਚੀਜ਼ਾਂ ਮਾਰੀਆਂ, ਜਿਹ ਤੋਂ ਦੱਸਿਆ ਜਾ ਰਿਹਾ ਕਿ ਬੱਚੇ ਦੇ ਅੰਦਰੋਂ ਉਹਦੀਆਂ ਅੰਤੜੀਆਂ ਤੱਕ ਬਾਹਰ ਆ ਗਈਆਂ ਸੀ। ਤਾਂ ਅਜਿਹਾ ਕੁਝ ਮਾਂ ਨੇ ਕੀਤਾ ਸੀ ਕਿਉਂਕਿ ਉਹਦੇ ਵਿੱਚ ਜਿਹੜੀ ਸਹਿਣਸ਼ੀਲਤਾ ਨਹੀਂ ਸੀ, ਕਿਉਂਕਿ ਬੱਚੇ ਅਕਸਰ ਲੜਾਈਆਂ ਮਤਲਬ ਇਹੋ ਜਿਹੀਆਂ ਸ਼ਰਾਰਤਾਂ ਕਰਦੇ ਹੀ ਰਹਿੰਦੇ ਆ, ਤੰਗ ਪਰੇਸ਼ਾਨ ਘਰਾਂ ਦੇ ਵਿੱਚ ਨਿੱਕੇ ਬੱਚੇ ਕਰਦੇ ਹੀ ਰਹਿੰਦੇ ਆ। ਤਾਂ ਹੌਲੀ ਹੌਲੀ ਸਾਡੇ ਸਮਾਜ ਦੇ ਅੰਦਰ ਜਿਹੜੀ ਇਹ ਪੂੰਜੀਵਾਦੀ ਸੋਚ ਆ ਵੱਧਦੀ ਜਾ ਰਹੀ ਆ, ਇਹਨੇ ਜਿਹੜਾ ਹੈਗਾ ਸਹਿਣਸ਼ੀਲਤਾ ਦੀ ਭਾਵਨਾ ਬਿਲਕੁਲ ਖਤਮ ਕਰ ਦਿੱਤੀ ਆ। ਜਿਵੇਂ ਜਿਵੇਂ ਇੰਟਰਨੈਟ ਦਾ ਵਿਕਾਸ ਹੋਇਆ, ਲੋਕ ਇਕੱਲੇ ਰਹਿਣਾ ਗਿੱਝ ਗਏ ਤੇ ਹੁਣ ਜਿਹੜਾ ਉਹ ਇੱਕ ਦੂਜੇ ਦੀ ਜਿਹੜੀ ਗੱਲ ਸਹਿਣੀ ਹੁੰਦੀ ਆ, ਮਾੜੀ ਮੋਟੀ ਸਹਿਣਸ਼ੀਲਤਾ ਰੱਖਣੀ ਹੁੰਦੀ ਆ, ਤਾਂ ਉਹਨਾਂ ਵਿੱਚੋਂ ਬਿਲਕੁਲ ਹੀ ਜਿਹੜੀ ਉਹ ਚੀਜ਼ ਆ ਉਹ ਖਤਮ ਹੋ ਚੁੱਕੀ ਆ, ਜਿਹਦੇ ਕਰਕੇ ਅਜਿਹੀਆਂ ਵੱਡੀਆਂ ਘਟਨਾਵਾਂ ਵਾਪਰ ਰਹੀਆਂ ਨੇ। ਇਹ ਗੰਭੀਰ ਵਿਸ਼ਾ ਹੈ, ਸੋਚਣ ਦਾ ਵਿਸ਼ਾ ਹੈ ਤੇ ਇਹਦੇ ਵੱਲ ਲੋਕਾਂ ਨੂੰ ਧਿਆਨ ਦੇਣਾ ਚਾਹੀਦਾ, ਸੋਚਣਾ ਚਾਹੀਦਾ। ਜੇਕਰ ਅਸੀਂ ਇਸ ਪਾਸੇ ਧਿਆਨ ਨਾ ਦਿੱਤਾ ਤਾਂ ਸਾਡੇ ਸਮਾਜ ਦਾ ਜਿਹੜਾ ਬੇੜਾ ਪੂਰੀ ਤਰ੍ਹਾਂ ਗਰਕ ਹੋ ਜਾਵੇਗਾ।